ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਪੰਜਾਬ 'ਚ ਪਿਛਲੇ ਸਾਲਾਂ ਤੋਂ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਰਿਹਾ। ਕਾਂਗਰਸ ਦੀ ਸਰਕਾਰ ਤੇ ਦੋ ਮੁੱਖ ਮੰਤਰੀ ਵੀ ਨਸ਼ਾ ਨੂੰ ਰੋਕਣ 'ਚ ਕਾਮਯਾਬ ਨਹੀਂ ਹੋਏ। ਪੰਜਾਬ ਦੇ ਲੋਕਾਂ ਨੇ ਫਿਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਤੇ ਹੁਣ ਸਾਡੀ ਸਰਕਾਰ ਲਗਾਤਾਰ ਨਸ਼ਿਆਂ ਨੂੰ ਜਦੋਂ ਖਤਮ ਕਰਨ ਲਈ ਲੱਗੀ ਹੋਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਬੁਲਡੋਜ਼ਰ ਕਾਰਵਾਈਆਂ ਜਾਰੀ ਨੇ, ਨਸ਼ਾ ਤਸਕਰ ਫੜੇ ਜਾ ਰਹੇ ਨੇ, ਐਂਟੀ ਡਰੋਨ ਸਿਸਟਮ ਰਾਹੀਂ ਸਰਹੱਦ ਪਾਰੋਂ ਨਸ਼ੇ ਦੀ ਆਮਦ ਤੇ ਵੀ ਰੋਕ ਲਗਾਈ ਜਾ ਚੁੱਕੀ ਹੈ। ਉੱਥੇ ਹੀ ਲਗਾਤਾਰ ਨਸ਼ੇ ਦੇ ਖਾਤਮੇ ਨੂੰ ਵੀ ਲੈ ਕੇ ਕੰਮ ਹੋ ਰਹੇ ਨੇ।
ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ, ਉਹ ਦੋ ਹਜ਼ਾਰ ਸਤਾਰਾਂ ਚ ਲੜੀ ਸੀ। ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ, ਦੋ ਹਜ਼ਾਰ ਸਤਾਰਾਂ ਚ ਲੜੀ ਔਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ, ਸਾਨੂੰ ਆਪੋਜੀਸ਼ਨ 'ਚ ਬਿਠਾਇਆ। ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ ਆਪੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚਲਾਉਣ ਦਾ ਮੌਕਾ ਦਿੱਤਾ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਕੌਣ ਖਤਮ ਕਰੂਗਾ, ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪਟੜੀ ਤੇ ਲੈ ਕੇ ਆਊਗਾ, ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ। ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋਈ ਸੀ, ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰ ਉਸ ਸਮੇਂ ਨਸ਼ੇ ਦਾ ਸੀ, ਡਰੱਗ ਦਾ ਸੀ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਗਏ ਪੰਜਾਬ ਚ ਆ ਕੇ ਕਿ ਪੰਜਾਬ ਦਾ ਸੱਤਰ ਪਰਸੈਂਟ ਨੌਜਵਾਨ ਨਸ਼ਿਆਂ 'ਚ ਡੁਬੋ ਦਿੱਤਾ ਗਿਆ, ਨਸ਼ਿਆਂ 'ਚ ਗਲਤਾਨ ਕਰ ਦਿੱਤਾ ਗਿਆ। ਕਿਹਦੇ ਦੁਆਰਾ? ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ। ਇਹ ਤੁਸੀਂ ਸਾਰੇ ਪ੍ਰਿੰਟ ਮੀਡੀਆ ਵਾਲਿਆਂ ਨੇ ਛਾਪਿਆ ਸੀ, ਵੱਡੇ ਵੱਡੇ ਕਾਲਮ ਲਿਖੇ ਸੀ, ਵੱਡੇ ਵੱਡੇ ਐਸੇ ਲਿਖੇ ਗਏ, ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਔਰ ਕਹਿ ਕੇ ਗਿਆ ਕਿ ਪੰਜਾਬ ਦਾ ਸੱਤਰ ਪਰਸੈਂਟ ਨੌਜਵਾਨ ਨਸ਼ਿਆਂ 'ਚ ਡੁੱਬ ਗਿਆ। ਇਹ ਬਹੁਤ ਵੱਡਾ ਮੁੱਦਾ ਬਣਿਆ। ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ ਦੋ ਹਜ਼ਾਰ ਸਤਾਰਾਂ 'ਚ ਕਿ ਜੇ ਸੱਤਾ 'ਚ ਆਏ ਤਾਂ ਨਸ਼ਾ ਖਤਮ ਕਰਾਂਗੇ। ਪਰ ਲੇਕਿਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ ਅਠਾਰਾਂ ਸੌ ਪਚਾਸੀ 'ਚ ਬਣੀ ਸੀਗੀ, ਤਾਂ ਉਸ ਪਾਰਟੀ ਨੇ ਕੀ ਕਿਹਾ? ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ।